ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ mundi family Vlogs ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦੀ ਜਿਹੜੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਤੇ ਟਾਈਮ ਤਾਂ ਬਹੁਤ ਜ਼ਿਆਦਾ ਹੋ ਗਿਆ, ਸਵਾ ਸੱਤ ਦਾ ਟਾਈਮ ਹੋ ਗਿਆ ਸ਼ਾਮ ਦਾ, ਤੇ ਸਵੇਰ ਦੀ ਕੋਈ ਵੀਡੀਓ ਨਹੀਂ ਬਣਾਈ ਹੈਗੀ, ਪਤਾ ਨਹੀਂ ਕੀ ਹੋ ਗਿਆ, ਬਣਾਈ ਹੋਈ ਨਹੀਂ ਵੀਡੀਓ। ਤੇ ਹੁਣ ਮੈਂ ਸੋਚਿਆ ਵੀ ਚਲੋ ਤੁਹਾਡੇ ਨਾਲ ਕੋਈ ਗੱਲਬਾਤ ਕਰ ਲੈਂਦੇ ਆ, ਕੈਮਰਾ ਔਨ ਕਰ ਲੈਂਦੇ ਆ, ਹਨਾ। ਤੇ ਹੋਰ ਸੁਣਾਓ ਤੁਸੀਂ, ਕੀ ਹਾਲ ਚਾਲ ਨੇ? ਮੌਸਮ ਵਧੀਆ ਹੋ ਗਿਆ, ਕੱਲ ਸ਼ਾਮ ਨੂੰ ਜਿਹੜਾ ਵਧੀਆ ਮੀਂਹ ਪੈ ਗਿਆ ਹਨਾ, ਕਿੱਥੇ ਕਿੱਥੇ ਕਿੰਨਾ ਕੁ ਮੀਂਹ ਪਿਆ। ਸਾਡੇ ਤਾਂ ਉਹੀ ਛਰਾਟਾ ਜਿਹਾ ਲੱਗਿਆ ਸੀਗਾ ਬਸ। ਮੌਸਮ ਬਹੁਤ ਵਧੀਆ, ਰਾਤ ਵੀ ਪਿਆ ਤੇ ਵੀ ਮਾੜੀ ਜਿਹੀ ਹਨੇਰੀ ਆ ਗਈ ਸੀ, ਪਰ ਵਧੀਆ ਮੌਸਮ ਠੀਕ ਹੋ ਗਿਆ। ਤੇ ਹੁਣ ਮੈਂ ਕਰਨਾ ਕੰਮ, ਅੱਜ ਇਹ ਲੈ ਕੇ ਆਏ ਸੀਗੇ ਥੋੜੀ ਜਿਹੀ ਗਰੋਸਰੀ, ਉਹ ਚੱਕਦੇ ਆ ਸਮਾਨ ਜਿੱਥੇ ਕੱਢ ਕੇ ਜੁਝਾਰ ਨੇ ਸਕੂਲੋਂ ਆ ਕੇ ਕੱਢ ਕੇ ਨਾ ਬੈਗ ਦੇ ਵਿੱਚੋਂ ਬਾਹਰ ਸਿੱਟਤਾ ਸਮਾਨ, ਉਹ ਉੱਥੇ ਹੀ ਪਿਆ ਉੱਦਾਂ ਦਾ ਹੀ ਉੱਦਾਂ ਦਾ ਹੀ ਉੱਦਾਂ ਹੀ ਪਿਆ। ਤੇ ਉਹਨੂੰ ਹੁਣ ਚੱਕਦੇ ਆ ਆਪਾਂ, ਦੇਖਦੇ ਆ ਸਾਂਭ ਲਈਏ ਗਰੋਸਰੀ ਜਿਹੜੀ ਥੋੜੀ ਜਿਹੀ ਸੀਗੀ, ਜ਼ਿਆਦਾ ਨਹੀਂ ਸੀਗੀ, ਤੇ ਉਹਨੂੰ ਸਾਂਭ ਲਈਏ ਹੁਣ, ਤੇ ਨਾਲੇ ਕਰ ਲਈਏ ਕੰਮ। ਹੋ ਹੋ ਧਾਰਾ ਧੁਰਾ ਚੋ ਕੇ ਹੁਣ ਨਹਾ ਕੇ ਆਈ ਸੀ। ਤੇ ਪਲੀਜ਼ ਜੇਕਰ ਤੁਸੀਂ ਚੈਨਲ ਤੇ ਨਵੇਂ ਆਉਂਦੇ ਹੁੰਦੇ ਆ ਤਾਂ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤੇ ਵੀਡੀਓ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਵੀਡੀਓ ਕਿੱਦਾਂ ਦੀ ਲੱਗਦੀ ਹੈ ਕਮੈਂਟਸ ਕਰਕੇ ਜ਼ਰੂਰ ਦੱਸਿਆ ਕਰੋ, ਠੀਕ ਹੈ ਜੀ। ਚਲੋ ਜੀ ਚੱਲਦੇ ਆ, ਨਾਲੇ ਦੁੱਧ ਗਰਮ ਧਰਨਾ, ਨਾਲੇ ਜੁਝਾਰ ਟੀਵੀ ਦੇਖਦਾ ਬੈਠਾ। ਟੀਵੀ ਨਹੀਂ ਦੇਖਦਾ, ਮੇਰੇ ਤੋਂ ਟੀਵੀ ਕਿਹਾ ਜਾਂਦਾ, ਨਿਆਣੇ ਕਹਿੰਦੇ ਆ ਮੰਮਾ ਟੀਵੀ ਨਾ ਕਿਹਾ ਕਰੋ। ਯਾਰ ਪੀਸੀ ਤੇ ਬੈਠਾ, ਯਾਰ ਪੀਸੀ ਤੇ ਬੈਠਾ, ਭਾਂਡੇ ਵੀ ਚਿਣਨ ਵਾਲੇ ਪਏ ਨੇ, ਤੇ ਨਾਲੇ ਤਾਂ ਆਪਾਂ ਕੰਮ ਕਰ ਲੈਂਦੇ ਆ, ਨਾਲੇ ਦੁੱਧ ਧਰ ਲੈਂਦੇ ਆ ਗੈਸ ਤੇ, ਨਾਲੇ ਭਾਂਡੇ ਭੁੰਡੇ ਚਿਣ ਲਵਾਂ, ਤੇ ਨਾਲੇ ਉਹ ਸਮਾਨ ਚੱਕ ਲਵਾਂ ਬਾਹਰ, ਉਦਾਂ ਹੀ ਪਿਆ ਲਿਫਾਫੇ, ਚੱਕ ਕੇ ਲੈ ਕੇ ਆਉਣੀ ਮੈਂ। ਪਹਿਲਾਂ ਤਾਂ ਆਪਾਂ ਫਰੂਟ ਸਾਂਭ ਲਈਏ। ਇਹ ਆ ਗਿਆ ਪਪੀਤਾ, ਇਹ ਤਰਬੂਜ, ਦੋ ਇਕੱਠੇ ਲਿਆਂਦੇ, ਹੁਣ ਇਹ ਏਡੇ ਵੱਡੇ ਫਰਿੱਜ 'ਚ ਕਿਵੇਂ ਲੱਗਣਗੇ, ਚਲੋ ਲਾਉਣੇ ਤਾਂ ਪੈਣੇ ਆ। ਤੇ ਖੀਰੇ ਧੋ ਕੇ ਇਹਨਾਂ ਨੂੰ ਲਾਉਣੇ। ਤੇ ਆਹ ਹੈਗੇ ਥੋੜੇ ਜਿਹੇ ਸੌਦੇ, ਇਹ ਹੈਗੇ ਚੌਲ ਇੰਡੀਆ ਗੇਟ ਦੇ, ਵੀਲ ਸਰਫ ਆ ਗਈ, ਬੇਸਣ, ਹਲਦੀ, ਚਾਹ ਪੱਤੀ, ਗਰਮ ਮਸਾਲਾ ਤੇ ਆਇਆ ਸੋਇਆਬੀਨ ਦੀਆਂ ਬੜੀਆਂ ਤੇ ਇਹ ਹੈਗਾ ਸੋਇਆਬੀਨ ਦਾ ਚੂਰਾ। ਹੋਰ ਬੱਚੇ ਕੋਈ ਦਾਲਾਂ ਦੂਲਾਂ ਖਾਂਦੇ ਨਹੀਂ ਚੱਜ ਨਾਲ, ਤੇ ਦਾਲਾਂ ਮੇਰੇ ਕੋਲ ਹੈਗੀਆਂ ਵੀ ਸੀ, ਪਈਆਂ ਸੀ, ਤਾਂ ਕਰਕੇ ਨਹੀਂ ਮੰਗਵਾਈਆਂ ਗਈਆਂ। ਤੇ ਇਹ ਹੈਗਾ ਭਾਂਡੇ ਧੋਣ ਵਾਲਾ ਸਾਬਣ, ਇਹਨੂੰ ਵੀ ਇੱਥੇ ਹੀ ਰੱਖਦੇ ਆ, ਮੁੱਕਣ ਵਾਲਾ ਹੀ ਆ। ਤੇ ਇਹਨਾਂ ਨੂੰ ਪਸਾਂਭਦੀ ਆ ਬਸ। ਇਹਨਾਂ ਦੇ ਵਿੱਚੋਂ ਸਰਫ, ਚੌਲ ਵੀ ਚੌਲ ਵੀ ਉੱਧਰ ਹੀ ਜਾਣਗੇ। ਆ ਬਾਕੀ ਸਮਾਨ ਤਾਂ ਸਾਰਾ ਇੱਧਰ ਹੀ ਰੱਖਣ ਵਾਲਾ ਆ। ਮੈਂ ਉੱਧਰ ਰੱਖਿਆ ਵਾ ਕਿਉਂਕਿ ਚੌਲ ਵੀ ਰੋਜ਼ ਨਹੀਂ ਚਾਹੀਦੇ ਹੁੰਦੇ। ਉੱਧਰ ਡੱਬਾ ਚੌਲਾਂ ਵਾਲਾ ਉਹਦੇ ਵਿੱਚ ਪਾ ਦਿੰਨੇ ਆ। ਸਰਫ ਤੁਹਾਨੂੰ ਪਤਾ ਕਿਚਨ ਦੇ ਵਿੱਚ ਚਾਹੀਦੀ ਨਹੀਂ। ਬੇਸਣ ਵੀ ਉੱਧਰ ਹੀ ਪਿਆ ਡੱਬਾ, ਉਹਦੇ ਵਿੱਚ ਪਾ ਦਾਂਗੇ। ਮੈਂ ਲਾਇਆ ਹੋਇਆ ਇੱਕ ਡੱਬਾ, ਉਹਦੇ ਵਿੱਚ ਰੱਖ ਦਿੰਦੀ ਆ। ਹਾਲੇ ਹੈਗਾ ਆ ਵੈਸੇ ਖੁੱਲਾ ਪੈਕਟ, ਤੇ ਇਹਨੂੰ ਹਾਲੇ ਆਪਾਂ ਉੱਧਰ ਸਟੋਰ 'ਚ ਰੱਖ ਦਿੰਨੇ ਆ।
ਤੇ ਲਓ ਜੀ, ਇੱਥੇ ਮੈਂ ਸਾਂਭ ਤੇ ਸੌਦੇ ਸਾਰੇ, ਤੇ ਬਾਕਸਾਂ ਦੇ ਵਿੱਚ ਤਾਂ ਨਹੀਂ ਪਾਏ, ਹਾਲੇ ਹੈਗੇ ਨੇ ਤੇ ਮੈਂ ਉੱਦਾਂ ਹੀ ਰੱਖ ਲਏ। ਜਦੋਂ ਜਦੋਂ ਮਤਲਬ ਬਾਕਸ ਦੇ ਵਿੱਚ ਖਾਲੀ ਹੋਣਗੇ, ਉਦੋਂ ਉਦੋਂ ਆਪਾਂ ਪਾ ਲਾਂਗੇ ਪੈਕਟ ਖੋਲ੍ਹ ਕੇ। ਹਾਲੇ ਉੱਦਾਂ ਹੀ ਰੱਖਤੇ ਕਿਉਂਕਿ ਤੁਹਾਨੂੰ ਪਤਾ ਮੇਰੇ ਕੋਲ ਸਟੋਰਸ ਕਰਨ ਨੂੰ ਵਾਧੂ ਜਗ੍ਹਾ ਪਈ ਆ, ਤੇ ਆਪਾਂ ਇੱਦਾਂ ਹੀ ਸਟੋਰਸ ਕਰ ਲਏ। ਤੇ ਆਹ ਗਰਮ ਮਸਾਲਾ ਵੀ ਮੈਂ ਇੱਥੇ ਹੀ ਰੱਖ ਦੂੰਗੀ ਇੱਦਾਂ ਹੀ। ਤੇ ਚਾਹ ਪੱਤੀ ਵੀ ਹਾਲੇ ਕੱਲ੍ਹ ਪਰਸੋਂ ਹੀ ਪੈਕਟ ਖੋਲ੍ਹਿਆ ਸੀਗਾ, ਤੇ ਹਲਦੀ ਵੀ ਹਾਲੇ ਡੱਬੇ ਦੇ ਵਿੱਚ ਹੈਗੀ ਸੀ, ਤਾਂ ਕਰਕੇ ਮੈਂ ਉੱਦਾਂ ਹੀ ਪੈਕਟ ਸਾਰੇ ਸਾਂਭ ਤੇ। ਤੇ ਨਾਲੇ ਮੈਂ ਥੋੜ੍ਹਾ ਜਿਹਾ ਘੱਟ ਪੈਕਟ ਖੋਲ੍ਹਦੀ ਹੁੰਦੀ ਹਾਂ, ਫਿਰ ਕੋਈ ਵੀ ਚੀਜ਼ ਆ ਨਾ ਜਲਦੀ ਖਰਾਬ ਹੋ ਜਾਂਦੀ ਹੈ। ਜਦੋਂ ਤੱਕ ਪੈਕ ਬੰਦ ਰਹਿੰਦਾ ਉਦੋਂ ਤੱਕ ਹਰੇਕ ਚੀਜ਼ ਸੇਫ ਰਹਿੰਦੀ ਆ, ਹੈ ਨਾ। ਕੋਈ ਵੀ ਚੀਜ਼ ਆ, ਜਿੱਦਾਂ ਘਰ ਦੇ ਮਸਲੇ ਕਹਿ ਲਓ, ਹੈ ਨਾ, ਵੀ ਜਦੋਂ ਤੱਕ ਸਾਰਾ ਭੇਦ ਲੁਕਿਆ ਰਿਹਾ ਉਦੋਂ ਤੱਕ ਲੁਕਿਆ ਰਿਹਾ। ਕਿਸੇ ਨੂੰ ਕੁਛ ਨਹੀਂ ਸੀ ਪਤਾ ਵੀ ਸਾਡੇ ਢਿੱਡ 'ਚ ਕੀ ਆ ਜਾਂ ਸਾਡੇ ਨਾਲ ਕੀ ਠੱਗੀ ਵੱਜੀ ਆ, ਸਾਡੇ ਨਾਲ ਕੀ ਹੋਇਆ, ਕਿਸੇ ਨੂੰ ਨਹੀਂ ਸੀ ਪਤਾ। ਵੀ ਇੱਕ ਹੀ ਗੱਲ ਬਾਹਰ ਆਉਣ 'ਤੇ ਸਭ ਕੁਛ ਬਾਹਰ ਆ ਗਿਆ। ਬਸ ਜੇ ਉਹ ਉੱਦਣ ਵੀ ਮੂੰਹ ਬੰਦ ਰੱਖਦੀ ਨਾ, ਉਹਨੇ ਮੈਨੂੰ ਐਂ ਕਿਹਾ ਸੀ, ਕਹਿੰਦੀ ਤੂੰ ਹੁਣ ਵੀਡੀਓ ਪਾ ਕੇ ਦਿਖਾਈ, ਤਾਂ ਹੁਣ ਉਹਨੂੰ ਰੋਜ਼ ਵੀਡੀਓ ਪਾ ਕੇ ਦਿਖਾਈ ਦੀ ਵੀ ਇੱਦਾਂ ਵੀਡੀਓ ਪੈਂਦੀ ਹੁੰਦੀ ਆ, ਅਤੇ ਇੱਦਾਂ ਤੂੰ ਮੈਨੂੰ ਸੱਚ ਬੋਲਣੋਂ ਹਟਾਉਂਦੀ ਤੇ ਇੱਦਾਂ ਸੱਚ ਬੋਲੀਦਾ ਹੁੰਦਾ ਆ। ਅਤੇ ਠੀਕ ਹੈ ਜੀ। ਅਤੇ ਬਾਕੀ ਤੁਸੀਂ ਵੀ ਸਾਰੇ ਭੈਣ ਭਰਾ ਕਹਿੰਦੇ ਹੁੰਦੇ ਹੋ ਹੈ ਨਾ ਵੀ ਤੁਸੀਂ ਆਪਣਾ ਕੰਮ ਕਰੋ, ਮੈਂ ਆਪਣਾ ਹੀ ਕੰਮ ਕਰਦੀ ਹਾਂ। ਬਸ ਉਹਨੇ ਮੈਨੂੰ ਚੈਲੰਜ ਕੀਤਾ ਸੀ ਤਾਂ ਉਹਦੇ ਚੈਲੰਜ ਦੇ ਤਹਿਤ ਜਿਹੜੀ ਵੀਡੀਓ ਜਾਂਦੀ ਆ, ਹੋਰ ਕੁਛ ਨਹੀਂ। ਤੁਸੀਂ ਮੇਰੀ ਵੀਡੀਓ ਰੋਜ਼ ਦੇਖਦੇ ਹੋ ਅਤੇ ਵੀਡੀਓ ਦੇ ਵਿੱਚ ਕੁਛ ਵੀ ਨਹੀਂ ਹੁੰਦਾ, ਮੈਂ ਸੱਚ ਦੱਸਦੀ ਹਾਂ। ਜੇ ਝੂਠ ਆ ਤਾਂ ਉਹ ਆ ਕੇ ਫਿਰ ਮੇਰੇ ਨਾਲ ਗੱਲ ਕਰ ਲਵੇ।
ਉੱਦਣ ਵੀ ਉਹਨੇ ਇਹੀ ਕਿਹਾ ਸੀ ਆ ਕੇ, ਕਹਿੰਦੀ ਕਹਿੰਦੀ ਤੂੰ ਬੋਲ ਕੇ ਦਿਖਾ ਸੱਚ ਕਿਵੇਂ ਬੋਲਦੀ ਆ। ਫਿਰ ਆਪਾਂ ਹੁਣ ਭਾਈ ਸੱਚ ਬੋਲੀਦਾ। ਅਤੇ ਬਾਕੀ ਦੂਜੀ ਗੱਲ ਆਹੀ ਜਿਹੜਾ ਸੌਦਾ ਪੱਤਾ ਮੈਂ ਸਾਂਭਿਆ ਅਤੇ ਇਹੀ ਉਹਨੇ ਇਕੱਠ ਦੇ ਵਿੱਚ ਛੇ ਮਹੀਨੇ ਮੰਗਾਇਆ ਨਹੀਂ ਸੀ। ਅਸੀਂ ਸਮਝ ਲਓ ਨੂਣ ਨਾਲ ਰੋਟੀ ਖਾਣ ਵਾਲੇ ਹੋ ਗਏ ਸੀ ਵੀ ਹੁਣ ਕਿਹੜਾ ਅਸੀਂ ਭੁੱਖੇ ਮਰ ਗਏ, ਜਿਹੜੇ ਠੱਗੀ ਸਾਡੇ ਨਾਲ ਲੱਗ ਗਏ ਉਹਨਾਂ ਦੇ ਕਿਹੜਾ ਚੁਬਾਰੇ ਪੈ ਗਏ। ਇੱਥੇ ਠੂਠੇ ਨਾਲ ਕਨਾਲਾ ਵੱਜਦਾ ਅਤੇ ਵੱਜਦਾ ਰਹਿਣਾ ਆ। ਅਤੇ ਵਾਹਿਗੁਰੂ ਅੱਗੇ ਆਪਣੀ ਤਾਂ ਉਹੀ ਅਰਦਾਸ ਆ ਵੀ ਕੋਈ ਗੱਲ ਨਹੀਂ ਭਾਈ, ਰੱਬ ਦੇਖੂਗਾ ਹੈ ਨਾ। ਅਤੇ ਰੱਬ ਦੇ ਭਰੋਸੇ ਹੀ ਇੱਥੇ ਤੱਕ ਆ ਅਤੇ ਵਾਹਿਗੁਰੂ ਨੇ ਬਥੇਰੀ ਕਿਰਪਾ ਕਰੀ ਹੋਈ ਹੈ ਅਤੇ ਅੱਗੇ ਵੀ ਇੱਦਾਂ ਹੀ ਕਰਦਾ ਰਹੂਗਾ ਵਾਹਿਗੁਰੂ। ਜਦੋਂ ਆਪਾਂ ਕਿਸੇ ਨਾਲ ਠੱਗੀ ਠੋਰੀ ਕਰਨੀ ਹੋਈ ਨਹੀਂ, ਆਪਣਾ ਕੰਮ ਕਰਨਾ ਅਤੇ ਆਪਣੀ ਰੋਟੀ ਖਾਣੀ ਹੈ। ਬਾਕੀ ਹਰੇਕ ਬੰਦੇ ਨੇ ਆਪਦੇ ਆਪਦੇ ਕਰਮ ਖਾਣੇ ਹੁੰਦੇ ਨੇ। ਜੇ ਕੋਈ ਕਹੇ ਨਾ ਵੀ ਮੈਂ ਇਹਨੂੰ ਐਂ ਕਰ ਦੂੰ, ਇਹਨੂੰ ਐਂ ਕਰ ਦੂੰ, ਕਿਸੇ ਦੇ ਕਰਿਆਂ ਕੋਈ ਕੁਛ ਨਹੀਂ ਹੋ ਸਕਦਾ ਹੈਗਾ। ਅਤੇ ਜੋ ਜਿੰਨੇ ਸਾਹ ਵਾਹਿਗੁਰੂ ਨੇ ਜਿੰਨਾ ਦਾਣਾ ਪਾਣੀ ਲਿਖਿਆ ਉਹ ਓਨਾ ਖਾ ਹੀ ਲੈਣਾ ਆ, ਠੀਕ ਆ। ਜੇ ਉਹਦੇ ਕਰਮਾਂ 'ਚ ਠੱਗੀਆਂ ਠੋਰੀਆਂ ਲਿਖੀਆਂ ਤਾਂ ਉਹਨੇ ਠੱਗੀਆਂ ਠੋਰੀਆਂ ਹੀ ਕਰਨੀਆਂ ਨੇ, ਉਹਨੇ ਕੋਈ ਚੱਜ ਦਾ ਕਰਮ ਨਹੀਂ ਕਰਨਾ ਹੈ ਹੈਗਾ, ਠੀਕ ਆ ਜੀ। ਅਤੇ ਇੱਥੇ ਹੁਣ ਮੈਂ ਲੱਗੀ ਸੀਗੀ ਭਾਂਡੇ ਚੜਨ, ਕਿਉਂਕਿ ਤੁਹਾਨੂੰ ਪਤਾ ਵੀ ਭਾਂਡੇ ਜਿਹੜੇ ਦੁਪਹਿਰ ਦੇ ਹੋ ਗਏ ਕਾਫੀ ਜ਼ਿਆਦਾ, ਅਤੇ ਕੁਛ ਨਾ ਫਰਿੱਜ ਸਾਫ਼ ਕਰੀ ਸੀਗੀ ਮੈਂ, ਉਹ ਫਰਿੱਜ ਦੇ ਵਿੱਚੋਂ ਮਤਲਬ ਮਲਾਈ ਮਲੂਈ ਵਾਲੇ ਭਾਂਡੇ ਕਾਫੀ ਹੋ ਗਏ ਹੈ ਨਾ। ਮਲਾਈ ਦੋ ਭਾਂਡਿਆਂ ਦੇ ਵਿੱਚ ਪਈ ਸੀ, ਉਹ ਕੱਢ ਲਏ। ਅਤੇ ਫਿਰ ਹੋਰ ਇੱਕ ਦੋ ਚੀਜ਼ਾਂ ਦਹੀਂ ਵਾਲੇ ਡੋਂਗੇ ਬੱਚਿਆਂ ਨੇ ਉਹ ਰਾਇਤਾ ਰੂਤਾ ਬਣਾ ਕੇ ਰੱਖਿਆ ਹੋਇਆ ਸੀਗਾ, ਉਹਨੂੰ ਮੈਂ ਫਿਨਿਸ਼ ਕੀਤਾ ਹੈ ਨਾ। ਅਤੇ ਉਹਦੇ ਕਰਕੇ ਫਰਿੱਜ ਸਾਫ਼ ਕਰਨ ਕਰਕੇ ਭਾਂਡੇ ਕਾਫੀ ਹੋ ਗਏ। ਅਤੇ ਫਿਰ ਨਾਲੇ ਜਹਾਰ ਦਾ ਟਿਫਨ ਵਗੈਰਾ ਕਾਫੀ ਕੁ ਭਾਂਡੇ ਹੋ ਜਾਂਦੇ ਆ, ਜਾਣੀ ਤੁਹਾਨੂੰ ਪਤਾ ਹੀ ਆ ਬੱਚੇ ਜਦੋਂ ਖਾਂਦੇ ਆ ਭਾਈ, ਨਾਲੇ ਗਰਮੀ ਆ ਅਤੇ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ, ਵਾਰ-ਵਾਰ ਪਾਣੀ ਪੀਤਾ ਜਾਂਦਾ ਅਤੇ ਵਾਰ-ਵਾਰ ਕੋਈ ਵੀ ਚੀਜ਼ ਖਾਂਦੇ ਆ ਤਾਂ ਭਾਂਡਾ ਸਿੰਕ 'ਚ ਜਾਂਦਾ ਅਤੇ ਧੋ ਕੇ ਫਿਰ ਟੋਕਰੀ 'ਚ ਆਉਂਦਾ ਆ, ਠੀਕ ਆ ਜੀ। ਟੱਬਰ ਆ, ਬੱਚੇ ਆ, ਤਾਂ ਸਾਰਾ ਕੁਛ ਆ। ਅਤੇ ਬਾਕੀ ਵਧੀਆ ਆ ਸਾਰਾ ਕੁਛ, ਵਾਹਿਗੁਰੂ ਦੀ ਕਿਰਪਾ ਦੇ ਨਾਲ ਵਧੀਆ ਚੱਲ ਰਿਹਾ। ਅਤੇ ਆਪਾਂ ਪਹਿਲਾਂ ਵੀ ਵਧੀਆ ਸੀ, ਆਪਾਂ ਹੁਣ ਵੀ ਵਧੀਆ ਹੀ ਆ, ਹੈ ਨਾ। ਅਤੇ ਵੀਡੀਓ ਪਹਿਲਾਂ ਵੀ ਜਾਂਦੀ ਸੀ, ਵੀਡੀਓ ਹੁਣ ਵੀ ਜਾਂਦੀ ਆ। ਬਾਕੀ ਮੈਂ ਤੁਹਾਨੂੰ ਕਿਹਾ ਹੋਇਆ ਜੋ ਮੇਰੀ ਲਾਈਫ ਦੇ ਵਿੱਚ ਹੈਗਾ ਮੈਂ ਤੁਹਾਡੇ ਨਾਲ ਉਹੀ ਸ਼ੇਅਰ ਕਰਨਾ ਆ। ਅਤੇ ਆਪਾਂ ਤੋਂ ਬਣਾਉਟੀ ਜਿਹਾ ਕੁਛ ਵੀ ਸ਼ੇਅਰ ਨਹੀਂ ਹੁੰਦਾ ਹੈਗਾ, ਆਪਾਂ ਤਾਂ ਸੱਚ ਬੋਲਣਾ ਅਤੇ ਸੱਚ ਬੋਲਾਂਗੇ, ਕਿਸੇ ਤੋਂ ਡਰ ਕੇ ਨਹੀਂ ਰਹਿਣਾ ਹੈਗਾ। ਅਤੇ ਇਹ ਤਾਂ ਆਪਣੇ ਗੁਰੂ ਸਾਹਿਬ ਨੇ ਵੀ ਸਿਖਾਇਆ, ਹੋਰ ਆਪਾਂ ਨੂੰ ਸਿੱਖੀ ਖੰਡਿਓ ਤਿੱਖੀ ਤਾਂ ਹੀ ਕੀਤੀ ਹੋਈ ਆ। ਅਤੇ ਆਪਾਂ ਵਧੀਆ ਆ, ਆਪਦੇ ਘਰੇ ਕੰਮ ਕਰਦੇ ਹਾਂ, ਰੋਟੀ ਖਾਂਦੇ ਹਾਂ, ਅਤੇ ਜੋ ਵਾਹਿਗੁਰੂ ਨੇ ਜਿਵੇਂ ਜੋ ਲਿਖਿਆ ਉਹ ਉੱਕਣ ਹੋ ਕੇ ਹੀ ਰਹਿਣਾ, ਠੀਕ ਆ। ਅਤੇ ਉਹ ਉੱਦਣ ਚੁੱਪ ਰਹਿੰਦੇ ਅਤੇ ਸ਼ਾਇਦ ਮੈਂ ਵੀ ਕਦੇ ਇਹ ਸਾਰਾ ਕੁਛ YouTube 'ਤੇ ਨਾ ਦੱਸਦੀ, ਹੈ ਨਾ। ਅਤੇ ਉਹ ਚੁੱਪ ਨਹੀਂ ਰਹੀ ਹੈਗੀ, ਉਹ ਵਾਰ ਵਾਰ ਕਹਿੰਦੀ ਕਹਿੰਦੀ ਤੂੰ ਮੈਨੂੰ ਕਿਹਾ, ਮੈਨੂੰ ਕਿਹਾ। ਫਿਰ ਜੇ ਭਾਈ ਤੈਂ ਸਾਡੇ ਨਾਲ ਠੱਗੀ ਮਾਰੀ ਆ, ਤੂੰ ਇੰਨੀ ਸਮਝਦਾਰ ਆ ਵੀ ਉਹ ਸਾਰੀ ਗੱਲ ਤੇਰੇ 'ਤੇ ਲੱਗਦੀ ਆ, ਫਿਰ ਆ ਫਿਰ ਸਾਹਮਣੇ, ਹੈ ਨਾ। ਫਿਰ ਆਪਾਂ ਉਹਨੇ ਚੈਲੰਜ ਕੀਤਾ, ਆਪਾਂ ਸਵੀਕਾਰ ਕੀਤਾ ਵੀ ਆ ਜਾ, ਤੂੰ ਮੈਨੂੰ ਚੈਲੰਜ ਕਰਦੀ ਆ ਨਾ ਵੀ ਤੂੰ ਵੀਡੀਓ ਪਾ ਕੇ ਦਿਖਾਈ, ਅਤੇ ਵੀਡੀਓ ਆਪਾਂ ਹੁਣ ਪਾ ਕੇ ਦਿਖਾਉਂਦੇ ਹਾਂ ਉਹਨੂੰ, ਰੋਜ਼ ਵੀਡੀਓ ਪੈਂਦੀ ਆ, ਦੇਖੀ ਜਾ ਆਪਦੇ ਘਰੇ ਬੈਠ ਕੇ ਸੁਣੀ ਜਾ। ਅਤੇ ਲਓ ਜੀ, ਇੱਥੇ ਹੁਣ ਆਪਾਂ ਫਰੂਟਸ ਧੋ ਕੇ ਫਰਿੱਜ ਦੇ ਵਿੱਚ ਲਾ ਦਾਂਗੇ, ਠੰਡੇ ਹੋਏ ਅਤੇ ਫਿਰ ਆਪਾਂ ਕੱਟ ਕੇ ਖਾਵਾਂਗੇ। ਅਤੇ ਵਾਹਿਗੁਰੂ ਦੀ ਕਿਰਪਾ ਇੱਦਾਂ ਹੀ ਬਣੀ ਰਹੇ, ਵਾਹਿਗੁਰੂ ਤੁਹਾਨੂੰ ਵੀ ਤੰਦਰੁਸਤੀਆਂ ਬਖਸ਼ੇ। ਅਤੇ ਪਲੀਜ਼ ਜਿਨ੍ਹਾਂ ਨੂੰ ਦੁੱਖ ਲੱਗਦਾ ਹੁੰਦਾ ਮੇਰੀ ਗੱਲ ਦਾ, ਉਹ ਹੈਗੇ ਆ ਠੱਗ ਚੋਰ, ਗੁੱਸਾ ਨਾ ਕਰਿਓ ਸਾਰੇ ਭੈਣ ਭਰਾ। ਅਤੇ ਜਿਨ੍ਹਾਂ ਜਿਹੜੇ ਇੱਥੇ ਆ ਕੇ ਕਮੈਂਟ ਕਰਦੇ ਆ ਵੀ ਤੁਸੀਂ ਇੱਦਾਂ ਕਰਦੇ ਇੱਦਾਂ ਕਰਦੇ ਹੋ, ਉਹਨਾਂ ਲਈ ਆ ਇਹ ਗੱਲ ਵੀ ਤੁਸੀਂ ਉਹਨਾਂ ਦੇ ਨਾਲ ਦੇ ਹੋ ਭਾਈ, ਤੁਹਾਨੂੰ ਤੁਹਾਨੂੰ ਤਾਂ ਦੁੱਖ ਲੱਗਦਾ, ਉਹਨੂੰ ਵੀ ਤਾਂ ਹੀ ਦੁੱਖ ਲੱਗਿਆ, ਨਹੀਂ ਤਾਂ ਵੀਡੀਓ ਮੈਂ ਇੱਥੇ ਪਹਿਲਾਂ ਵੀ ਤਾਂ ਜਿੱਦਣ ਦੀ ਵਿਆਹ ਕੇ ਆਈ ਹਾਂ, ਮੈਂ ਇਸ ਘਰ ਦੇ ਵਿੱਚ ਰਹਿੰਦੀ ਹਾਂ, ਹੈ ਨਾ। ਝੂਠ ਬੋਲਾਂਗੇ ਤਾਂ ਉਹਨਾਂ ਨੂੰ ਵਧੀਆ ਲੱਗਦਾ, ਸੱਚ ਬੋਲਾਂਗੇ ਤਾਂ ਉਹਨਾਂ ਨੂੰ ਕੌੜਾ ਲੱਗਦਾ, ਸੱਚ ਹਮੇਸ਼ਾ ਕੌੜਾ ਹੀ ਹੁੰਦਾ। ਅਤੇ ਲੱਗਦਾ ਲੱਗੀ ਜਾਵੇ, ਆਪਾਂ ਤਾਂ ਸੱਚ ਬੋਲਦੇ ਹਾਂ, ਹੈ ਨਾ। ਅਸੀਂ ਤਾਂ ਆਪਦਾ ਕਰਕੇ ਖਾਂਦੇ ਹਾਂ, ਦਸਾਂ ਨੌਂ ਦੀ ਕਮਾਈ ਕਰਕੇ ਖਾਂਦੇ ਹਾਂ। ਇਹਦੇ ਵਿੱਚ ਕਿਸੇ ਦਾ ਵੀ ਪੰਜੀ ਦੇਣਦਾਰ ਨਹੀਂ ਹੈਗੇ ਅਸੀਂ। ਕੋਈ ਬੰਦਾ ਆ ਕੇ ਕਹਿ ਨਹੀਂ ਸਕਦਾ ਹੈਗਾ ਵੀ ਅਸੀਂ ਕਿਸੇ ਦੇ ਦੇਣਦਾਰ ਆ। ਵਾਹਿਗੁਰੂ ਦੇਹ ਨੂੰ ਤੰਦਰੁਸਤੀ ਬਖਸ਼ੇ, ਠੱਗੀਆਂ ਠੋਰੀਆਂ ਤੋਂ ਬਚਾ ਕੇ ਰੱਖੇ, ਚੋਰੀ ਚੁਗਲੀ ਤੋਂ ਬਚਾ ਕੇ ਰੱਖੇ ਅਤੇ ਆਪਦਾ ਕੰਮ ਕੰਮ ਆ ਜਿਹੜਾ ਆਪਣੇ ਕਰਮ ਨੇ ਉਹ ਆਪਾਂ ਕਰਦੇ ਰਹੀਏ ਅਤੇ ਆਪਣੇ ਕਰਮਾਂ ਦਾ ਖਾਂਦੇ ਰਹੀਏ। ਬਸ ਇਹੀ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ। ਅਤੇ ਬਾਕੀ ਜਿਹਨੇ ਠੱਗੀਆਂ ਠੋਰੀਆਂ ਕਰਨੀਆਂ ਨੇ ਉਹ ਕਰਦਾ ਰਹੇ ਭਾਈ, ਵਾਹਿਗੁਰੂ ਉਹਨੂੰ ਠੱਗੀਆਂ ਠੋਰੀਆਂ ਜੋਗਾ ਹੀ ਰੱਖੇ, ਸਾਰੀ ਉਮਰ ਉਹ ਠੱਗੀਆਂ ਠੋਰੀਆਂ ਹੀ ਕਰੇ ਅਤੇ ਫਿਰ ਕਿਹੜਾ ਚੁਬਾਰੇ ਪਾ ਲੂਗੀ। ਤਾਂ ਹੀ ਕਿਸੇ ਨੇ ਸੱਚ ਕਿਹਾ ਆ ਵੀ ਕੋਈ ਗੱਲ ਨਹੀਂ, ਇੱਥੇ ਹੀ ਨਿਕਲਦਾ ਪਾਪ ਦਾ ਘੜਾ, ਕਦੇ ਭਰ ਜਾਂਦਾ ਹੁੰਦਾ, ਕਿਸੇ ਦੀ ਲੱਤ ਰਾਹੀਂ ਨਿਕਲ ਜੇ, ਕਿਸੇ ਦੀ ਅੱਖ ਰਾਹੀਂ ਨਿਕਲ ਜੇ, ਨਿਕਲਦਾ ਜ਼ਰੂਰ ਆ। ਕੋਈ ਗੱਲ ਨਹੀਂ, ਟਿਕ ਟਿਕ ਮੇਲਾ ਦੇਖੋ ਭਰੂਗਾ ਜ਼ਰੂਰ। ਅਤੇ ਲਓ ਜੀ, ਭਾਂਡੇ ਚਿਣੜੇ ਫਰੂਟ ਧੋ ਲਏ ਅਤੇ ਨੁੱਚੜੇ, ਅਤੇ ਜਦੋਂ ਉਹਨਾਂ ਦੇ ਵਿੱਚੋਂ ਪਾਣੀ ਨਿਚੜ ਜੂਗਾ, ਸਾਫ਼ ਹੋ ਜਾਣਗੇ, ਫਿਰ ਆਪਾਂ ਫਰਿੱਜ ਦੇ ਵਿੱਚ ਲਾ ਦਾਂਗੇ। ਅਤੇ ਮੈਂ ਦੁੱਧ ਵੀ ਕੱਢਤਾ ਅਤੇ ਦੁੱਧ ਗਰਮ ਵੀ ਰੱਖ ਲਿਆ। ਬਸ ਆਪਣਾ ਅੱਜ ਦੁਪਹਿਰ ਦਾ ਆਟਾ ਗੁੰਨਿਆ ਹੋਇਆ ਮੈਂ ਫਰਿੱਜ ਚੋਂ ਕੱਢ ਲਿਆ ਅਤੇ ਆਪਾਂ ਫੁਲਕੇ ਬਣਾ ਲਾਂਗੇ। ਬਸ ਜੀ ਆਹੀ ਗੱਲਾਂ ਬਾਤਾਂ ਹੁੰਦੀਆਂ ਨੇ। ਬਾਕੀ ਤੁਹਾਨੂੰ ਪਤਾ ਹੀ ਆ ਵੀ ਜਦੋਂ ਕੋਈ ਸੁੱਕੇ ਹੋਏ ਜ਼ਖਮ ਨੂੰ ਦੁਬਾਰਾ ਖੇੜ ਲਵੇ, ਉਹਦੇ ਵਿੱਚੋਂ ਫਿਰ ਖੂਨ ਤਾਂ ਰਿਸਦਾ ਹੀ ਆ। ਠੀਕ ਆ ਜੀ, ਸਾਡੇ ਸੁੱਕੇ ਹੋਏ ਜ਼ਖਮਾਂ ਨੂੰ ਦੁਬਾਰਾ ਉਧੇੜਿਆ ਗਿਆ, ਫਿਰ ਹੁਣ ਤੁਹਾਨੂੰ ਪਤਾ ਹੀ ਆ ਵੀ ਹੁਣ ਕੀ ਹੋਣਾ ਸੀਗਾ, ਫਿਰ ਤਾਂ ਕੁਛ ਤਾਂ ਹੁੰਦਾ ਹੀ ਆ। ਅਤੇ ਬਾਕੀ ਵਧੀਆ, ਚਲੋ ਠੀਕ ਠਾਕ ਆ, ਮਿਲਦੇ ਆ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ। ਅਤੇ ਵਲੌਗ ਨੂੰ ਇੱਦਾਂ ਹੀ ਫੁੱਲ ਵਾਚ ਕਰਦੇ ਰਹੋ ਅਤੇ ਆਪਣਾ ਪਿਆਰ ਦਿੰਦੇ ਰਹੋ। ਓਕੇ ਜੀ, ਬਾਏ ਬਾਏ, ਟੇਕ ਕੇਅਰ।